ਅੱਜ ਆਪਾਂ ਪਾਵਾਂਗੇ ਨਿੰਬੂ ਦਾ ਅਚਾਰ। ਸਭ ਤੋਂ ਪਹਿਲਾਂ ਆਪਾਂ ਨੇ ਨਿੰਬੂਆਂ ਨੂੰ ਦੋ ਘੰਟੇ ਦੀ ਧੁੱਪ ਲਵਾ ਲਈ ਸੀ। ਧੁੱਪ ਲਵਾਉਣ ਤੋਂ ਬਾਅਦ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ, ਉਹਨਾਂ ਨੂੰ ਇੱਕ ਭਾਂਡੇ ਵਿੱਚ ਮਿਕਸ ਕਰ ਲੈਣਾ। ਕਾਲਾ ਨਮਕ, ਅਜਵਾਇਣ, ਖੰਡ, ਬਸ ਆਪਾਂ ਤਿੰਨੋਂ ਚੀਜ਼ਾਂ ਇਹਦੇ ਵਿੱਚ ਪਾਵਾਂਗੇ, ਹੋਰ ਕੋਈ ਵਾਧੂ ਚੀਜ਼ ਨਹੀਂ ਪਾਵਾਂਗੇ। ਕਈ ਦਾ ਹੁੰਦਾ ਇਹਦੇ ਵਿੱਚ ਹਨਾ ਮਿਰਚ ਵੀ ਪਾ ਦਿੰਦੇ ਆ ਤੇ ਵਾਈਟ ਨੂੰ ਨਮਕ ਵੀ ਪਾ ਦਿੰਦੇ ਆ, ਪਰ ਆਪਾਂ ਨਹੀਂ ਪਾਉਂਦੇ। ਆਪਾਂ ਸਿਰਫ ਇਹ ਤਿੰਨੋਂ ਚੀਜ਼ਾਂ ਪਾ ਕੇ ਹੀ ਅਚਾਰ ਬਣਾਉਂਦੇ ਹੁੰਦੇ ਆ ਤੇ ਬਹੁਤ ਵਧੀਆ ਬਣਦਾ ਤੇ ਕਦੇ ਖਰਾਬ ਵੀ ਨਹੀਂ ਹੁੰਦਾ। ਤੇ ਫਿਰ ਨਿੰਬੂਆਂ ਦੇ ਵਿੱਚ ਆਪਾਂ ਨੇ ਕੱਟ ਲਗਾ ਲੈਣੇ ਨੇ, ਸਾਰੇ ਨਿੰਬੂ ਇਦਾਂ ਹੀ ਕੱਟ ਲਗਾ ਕੇ ਰੱਖ ਲੈਣੇ ਆ। ਫਿਰ ਉਹਦੇ ਵਿੱਚ ਜਿਹੜਾ ਆਪਾਂ ਮਸਾਲਾ ਹਨਾ ਬਣਾਇਆ ਸੀਗਾ, ਉਹ ਇਹਨਾਂ ਦੇ ਵਿੱਚ ਭਰਾਂਗੇ। ਤੇ ਇਦਾਂ ਅਚਾਰ ਪਾਉਣ ਨਾਲ ਅਚਾਰ ਕਦੇ ਖਰਾਬ ਨਹੀਂ ਹੁੰਦਾ, ਲੰਬੇ ਸਮੇਂ ਤੱਕ ਚੱਲਦਾ ਵਾ ਵਧੀਆ ਤੇ ਖਾਣ 'ਚ ਵੀ ਬਹੁਤ ਟੇਸਟੀ ਬਣਦਾ, ਖੱਟ ਮਿੱਠਾ। ਅਸੀਂ ਜਦੋਂ ਵੀ ਅਚਾਰ ਪਾਉਂਦੇ ਹੁੰਦੇ ਹਾਂ ਤਾਂ ਅਸੀਂ ਇਸ ਤਰੀਕੇ ਨਾਲ ਹੀ ਪਾਉਂਦੇ ਹਾਂ। ਤੇ ਫਿਰ ਸਾਰੇ ਨਿੰਬੂਆਂ ਨੂੰ ਮਸਾਲਾ ਭਰਨ ਤੋਂ ਬਾਅਦ ਇੱਕ ਕੰਟੇਨਰ 'ਚ ਕੱਢ ਲਾਂਗੇ ਤੇ ਜੋ।